ਨਰੋਟ ਜੈਮਲ ਸਿੰਘ ਵਾਰਡ ਨੰਬਰ 7 ਦੀ ਭਾਰਤੀ ਜਨਤਾ ਪਾਰਟੀ ਉਮੀਦਵਾਰ ਪੁਸ਼ਪਾ ਦੇਵੀ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸਮਰਥਨ। ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨੂੰ ਦਿੱਤਾ ਸਮਰਥਨ। ਪਾਰਟੀ ਹੋਈ ਪਹਿਲਾਂ ਨਾਲੋਂ ਵੀ ਮਜ਼ਬੂਤ। ਲਾਲਚੰਦ ਕਟਾਰੂਚੱਕ। ਸਮੁੱਚੇ ਪੰਜਾਬ ਅੰਦਰ ਨਗਰ ਕੌਂਸਲਾਂ, ਨਗਰ ਨਿਗਮ ਤੇ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਸਰਗਰਮੀਆਂ ਪਹਿਲਾਂ ਨਾਲੋਂ ਵੀ ਹੋਰ ਤੇਜ਼ ਹੋ ਗਈਆਂ ਹਨ ਤੇ ਆਮ ਆਦਮੀ ਪਾਰਟੀ ਪੂਰੇ ਪੰਜਾਬ ਅੰਦਰ ਜਿੱਥੇ ਵੀ ਚੋਣਾਂ ਹੋ ਰਹੀਆਂ ਹਨ, ਆਪਣੇ ਕਾਰਜਾਂ ਤੇ ਨੀਤੀਆਂ ਦੇ ਚਲਦੇ ਭਾਰੀ ਬਹੁਮਤ ਦੇ ਨਾਲ ਜੇਤੂ ਰਹੇਗੀ। ਅੱਜ ਆਮ ਆਦਮੀ ਪਾਰਟੀ ਨੂੰ ਨਰੋਟ ਜੈਮਲ ਸਿੰਘ ਅੰਦਰ ਜਿੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਹਨ, ਭਾਰੀ ਬਲ ਮਿਲਿਆ ਹੈ। ਉਮੀਦ ਕਿ ਉਮੀਦਵਾਰ ਦੂਸਰੀ ਪਾਰਟੀਆਂ ਦਾ ਤਿਆਗ ਕਰਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਨ। ਇਹ ਜਾਣਕਾਰੀ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਨਰੋਟ ਜੈਮਲ ਸਿੰਘ ਵਿਖੇ ਇੱਕ ਜਨ ਸਮੂਹ ਨੂੰ ਸੰਬੋਧਿਤ ਕਰਦਿਆਂ ਦਿੱਤੀ। ਇਸ ਮੌਕੇ ਤੋਂ ਹੋਰਨਾਂ ਤੋਂ ਇਲਾਵਾ ਸਰਬਸ੍ਰੀ ਅਮਿਤ ਮੰਟੂ, ਹਲਕਾ ਇੰਚਾਰਜ ਸੁਜਾਨਪੁਰ ਨਰੇਸ਼ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਤੇ ਸਵਰਨ ਸਲਾਰੀਆ, ਪਵਨ ਕੁਮਾਰ ਫੌਜੀ, ਬਲਾਕ ਪ੍ਰਧਾਨ ਰਾਜਾ ਬਕਨੌਰ, ਸੁਰਿੰਦਰ ਸਾਹ ਤੇ ਕੁਲਵੰਤ ਸਿੰਘ ਫਰਵਾਲ ਤੇ ਹੋਰ ਪਾਰਟੀ ਕਾਰਜਕਰਤਾ ਵੀ ਮੌਜੂਦ ਰਹੇ। ਜ਼ਿਕਰਯੋਗ ਹੈ ਕਿ ਅੱਜ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਦੀ ਮੌਜੂਦਗੀ ਵਿੱਚ ਨਰੋਟ ਜੈਮਲ ਸਿੰਘ ਦੇ ਨਗਰ ਪੰਚਾਇਤ ਚੋਣ ਦੌਰਾਨ ਵਾਰਡ ਨੰਬਰ 7 ਦੀ ਭਾਰਤੀ ਜਨਤਾ ਪਾਰਟੀ ਉਮੀਦਵਾਰ ਪੁਸ਼ਪਾ ਦੇਵੀ ਨੇ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋ ਗਈ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਈ ਪੁਸ਼ਪਾ ਦੇਵੀ ਦਾ ਸਵਾਗਤ ਫੁੱਲਾਂ ਦੇ ਹਾਰ ਤੇ ਸਰੋਪਾ ਦੇ ਕੇ ਸਵਾਗਤ ਕੀਤਾ ਤੇ ਭਰੋਸਾ ਦਿੱਤਾ ਕਿ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਵੇਗਾ। ਇੱਥੇ ਸੰਬੋਧਿਤ ਕਰਦਿਆਂ ਸ੍ਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਪਾਰਟੀ ਦੇ ਕਾਰਜਾਂ ਤੋਂ ਹਰ ਆਮ ਤੇ ਖਾਸ ਵਰਗ ਪੂਰੀ ਤਰ੍ਹਾਂ ਨਾਲ ਖੁਸ਼ ਹੈ ਤੇ ਆਮ ਆਦਮੀ ਪਾਰਟੀ ਨੇ ਬਿਨਾਂ ਕਿਸੇ ਮਤਭੇਦ ਤੇ ਭੇਦਭਾਵ ਦੇ ਵਿਕਾਸ ਕਾਰਜ ਕਰਵਾਏ ਹਨ ਤੇ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਉਹਨਾਂ ਕਿਹਾ ਕਿ ਪੂਰੇ ਪੰਜਾਬ ਅੰਦਰ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਰਹਿਨੁਮਾਈ ਵਿੱਚ ਸਮੁੱਚੇ ਸਮਾਜ ਦੇ ਭਲੇ ਲਈ ਕਾਰਜ ਕੀਤੇ ਜਾ ਰਹੇ ਹਨ।
ਮਾਨ ਜੀ ਦੁਆਰਾ ਪਿਛਲੇ 30 ਮਹੀਨਿਆਂ ਦੇ ਦੌਰਾਨ ਜਿਹੜੇ ਲੋਕ ਪੱਖੀ ਫੈਸਲੇ ਕੀਤੇ ਗਏ ਆ ਤੇ ਜਿਨ੍ਹਾਂ ਫੈਸਲਿਆਂ ਦੇ ਨਾਲ ਪੰਜਾਬ ਦੇ ਆਮ ਜਨਮਾਨਸ ਦਾ ਆਰਥਿਕ ਸਥਿਤੀ ਉੱਪਰ ਉੱਠੀ ਆ, ਉਹਨੂੰ ਮਤਲਬ ਫਾਇਦੇ ਹੋਏ ਆ। ਔਰ ਉਹਨਾਂ ਸਾਰਿਆਂ ਦੇ ਅਸਰ ਕਰਕੇ ਆਮ ਆਦਮੀ ਪਾਰਟੀ ਲਗਾਤਾਰ ਲੋਕਾਂ ਦੇ ਮਨਾਂ 'ਚ ਆਪਣਾ ਸਤਿਕਾਰ ਬਣਾ ਰਹੀ ਆ। ਔਰ ਨਰੋਟ ਜੈਮਲ ਸਿੰਘ ਚੋਣਾਂ ਦੇ ਦੌਰਾਨ ਜਿਉਂ-ਜਿਉਂ ਚੋਣ ਪ੍ਰੋਸੈਸ ਪੀਕ ਤੇ ਜਾ ਰਿਹਾ ਹੈ, ਡੇ ਬਾਈ ਡੇ ਆਮ ਆਦਮੀ ਪਾਰਟੀ ਦਾ ਕਾਫਲਾ ਵੱਧ ਰਿਹਾ। ਸੋ ਅੱਜ ਮੈਨੂੰ ਖੁਸ਼ੀ ਆ, ਵਾਰਡ ਨੰਬਰ 7 ਤੋਂ ਸਾਡੇ ਬੀਜੇਪੀ ਦੇ ਉਮੀਦਵਾਰ ਭੈਣ ਜੀ ਪੁਸ਼ਪਾ ਦੇਵੀ, ਜਿਨ੍ਹਾਂ ਨੇ ਆਪਣੇ ਮਨੋਂ ਆਪਣੀ ਇੱਛਾ ਅਨੁਸਾਰ ਜਿਹੜਾ ਆ ਉਹ ਆਪਣੇ ਪੂਰੇ ਪਰਿਵਾਰ ਦੀ ਉਹਨਾਂ ਨੇ ਮਤਲਬ ਜਿਹੜੀ ਉਹ ਮੈਂ ਸਮਝਦਾ ਵੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਔਰ ਉਹਨਾਂ ਨੇ ਜਿਹੜੀ ਸਾਡੇ ਉਮੀਦਵਾਰ ਨੇ ਭੈਣ ਆਸ਼ਾ ਦੇਵੀ, ਉਹਨਾਂ ਨੂੰ ਸਮਰਥਨ ਦਾ ਐਲਾਨ ਕੀਤਾ ਤੁਹਾਡੇ ਸਾਹਮਣੇ। ਸੋ ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਔਰ ਸਾਨੂੰ ਇੱਕ ਹੋਰ ਬਲ ਮਿਲਿਆ ਅੱਜ ਵਾਰਡ ਨੰਬਰ 7 ਦੇ ਅੰਦਰ। ਸੋ ਸਹਿਜੇ ਸਹਿਜੇ ਜਿਹੜਾ ਨਗਰ ਪੰਚਾਇਤ ਦਾ ਸਾਰਾ ਮਾਹੌਲ ਹੈ, ਉਹ ਇੱਕ ਪਾਸੜ ਹੁੰਦਾ ਨਜ਼ਰ ਆ ਰਿਹਾ। ਲੋਕ ਗੁੱਡ ਗਵਰਨੈਂਸ ਨੂੰ, ਲੋਕ ਕੰਮਾਂ ਨੂੰ, ਲੋਕ ਜਿਹੜੀ ਉਹ ਜਿਹੜੇ ਇੱਥੇ ਸਰਕਾਰ ਨੇ ਪੈਸੇ ਦਿੱਤੇ ਆ, ਚਾਹੇ ਉਹ ਸੀਵਰੇਜ ਦਾ ਸਵਾਲ ਹੈ, ਚਾਹੇ ਸਕੂਲ ਨੂੰ ਪੈਸੇ ਦਿੱਤੇ ਆ, ਚਾਹੇ ਆਮ ਆਦਮੀ ਕਲੀਨਿਕ ਆ, ਚਾਹੇ ਵਾਟਰ ਸਪਲਾਈ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਹੰਬਲਨੈਸ ਹੈ ਸਾਡੀ ਸਾਰੀ ਟੀਮ 'ਚ, ਉਹਨੂੰ ਵੋਟਾਂ ਪੈ ਰਹੀਆਂ ਨੇ। ਤੇ ਜਿਹੜੀ ਲੱਠਮਾਰ ਰਾਜਨੀਤੀ ਹੈ, ਦਬਕੇ ਦੀ ਰਾਜਨੀਤੀ ਹੈ, ਧੌਂਸ ਦੀ ਰਾਜਨੀਤੀ ਆ, ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ। ਸੋ 11 ਦੀ 11 ਸੀਟਾਂ ਜਿੱਤਾਂਗੇ ਔਰ ਮੈਂ ਫਿਰ ਦੁਬਾਰਾ ਭੈਣ ਜੀ ਪੁਸ਼ਪਾ ਦਾ ਸ਼ੁਕਰੀਆ ਅਦਾ ਕਰਦਾ ਔਰ ਇਹਨਾਂ ਨੂੰ ਭਰੋਸਾ ਵੀ ਦਵਾਨਾ ਕਿ ਆਮ ਆਦਮੀ ਪਾਰਟੀ 'ਚ ਜੁੜਨ ਤੋਂ ਬਾਅਦ ਤੁਹਾਨੂੰ ਇੱਕ ਨਿਵੇਕਲੀ ਕਿਸਮ ਦਾ ਚਾਅ ਵੀ ਮਿਲੇਗਾ ਔਰ ਤੁਹਾਨੂੰ ਸਤਿਕਾਰ ਵੀ ਪੂਰਾ ਮਿਲੇਗਾ। ਇਹ ਸਾਡਾ ਉਹਨਾਂ ਨਾਲ ਵਾਅਦਾ।